ਸਤਿ ਸ੍ਰੀ ਅਕਾਲ ਦੋਸਤੋ, ਮੈਂ ਗੁਰਤੇਜ ਸਿੰਘ ਤੇ ਤੁਸੀਂ ਜੁੜੇ ਹੋ ਦੋਸਤੋ Kamalu dairy farm ਤੇ। ਦੋਸਤੋ, ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਆ ਨਾ, ਇਹ ਮੇਰੇ ਪਿੰਡ ਦੀ ਹੈ। ਪਿੰਡ ਕਮਾਲੂ, ਤਹਿਸੀਲ ਸਾਨੂੰ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ ਪੈਂਦਾ ਹੈ। ਤਲਵੰਡੀ ਸਾਬੋ ਦਸ ਕਿਲੋਮੀਟਰ ਹੈ। ਰਾਮਾ ਮੰਡੀ ਸਾਡੇ ਬਿਲਕੁਲ ਨਾਲ ਰਹਿ ਜਾਂਦੀ ਹੈ। ਰਾਮੇ ਵਾਲਾ ਕਮਾਲੂ ਸਾਡੇ ਪਿੰਡ ਨੂੰ ਕਹਿ ਦਿੰਦੇ ਆ। ਅੱਜ ਦੀ ਵੀਡੀਓ 'ਚ ਦੋਸਤੋ ਤੁਹਾਨੂੰ ਆਲਟੋ ਗੱਡੀ ਦਿਖਾਉਣੀ ਹੈਗੀ। ਮਾਡਲ ਇਹ ਦੋ ਹਜ਼ਾਰ ਬਾਰਾਂ ਹੈਗੀ। ਸਾਰੀ ਓਰੀਜਨਲ ਹੈ, ਸਾਰੀ ਗੱਡੀ ਓਰੀਜਨਲ ਹੈ ਦੋਸਤੋ। ਤੇ ਨੰਬਰ ਇਹਦਾ ਦਿੱਲੀ ਹੈ ਤੇ ਬਠਿੰਡੇ ਦੀ ਦੀ ਇਹਦੀ ਐਨ ਓ ਸੀ ਆਈ ਪਈ ਹੈ ਤੇ ਹੁਣ ਦੋ ਹਜ਼ਾਰ ਸਤਾਈ ਤੱਕ ਇਹਦੀ ਪਾਸਿੰਗ ਪਈ ਹੈ। ਪਹਿਲਾਂ ਨਾ ਮੈਂ ਤੁਹਾਨੂੰ ਵੈਸੇ ਦਿਖਾ ਦਿੰਦਾ ਗੱਡੀ ਨੂੰ, ਉਦੋਂ ਬਾਅਦ ਆਪਾਂ ਟਾਕੀਆਂ ਟੁਕੀਆਂ ਖੋਲ੍ਹ ਕੇ ਦਿਖਾ ਦਾਂਗੇ। ਆ ਤੁਸੀਂ ਟਾਇਰ ਦੇਖ ਲਓ ਗੱਡੀ ਦੇ, ਸਿਲਵਰ ਇਹਦਾ ਕਲਰ ਹੈ। ਖੋਲਿਆ ਬੋਨਟ, ਖੋਲਿਓ ਗੱਡੀ ਦਾ। ਗੱਡੀ ਦੇ ਨਾਲ ਆਪਾਂ ਬੋਨਟ ਚੱਕਤਾ ਪਹਿਲਾਂ ਤਾਂ ਦੋਸਤੋ, ਬੋਨਟ ਦੇਖ ਲਓ ਤੁਸੀਂ, ਓਰੀਜਨਲ ਪਿਆ। ਆਹ ਇਹਦੇ ਅਪਰੌਨ ਦੇਖ ਲਓ, ਓਰੀਜਨਲ ਓਰੀਜਨਲ ਪਿਆ ਅਪਰੌਨ ਵੀ। ਇੰਜਨ ਦੇਖ ਲਓ, ਪੂਰਾ ਸਫਾਈ ਦੇ ਵਿੱਚ ਪਿਆ ਹੈਗਾ। ਏਸੀ ਹੀਟਰ ਚੱਲਦਾ ਬਈ ਸਾਰਾ ਇਹਦਾ?
ਹਾਂ, ਸਾਰਾ ਕੁਝ।
ਏਸੀ ਹੀਟਰ ਦੋਸਤੋ ਇਹਦਾ ਚਾਲੂ ਹੈਗਾ। ਇੱਕ ਵਾਰੀ ਤੁਹਾਨੂੰ ਮੈਂ ਵਿੱਚੋਂ ਦਿਖਾ ਦਿੰਦਾ।
ਨਵੀਂ ਮੈਟਿੰਗ ਕਰੀ ਹੋਈ।
ਮੈਟਿੰਗ ਮੂਟਿੰਗ ਸਾਰੀ ਨਵੀਂ ਹੋਈ ਹੈ। ਅੱਗੋਂ ਦੇਖ ਲਓ ਉਹਨੂੰ, ਸੋਹਣੀ ਗੱਡੀ ਪਈ ਹੈ, ਪੂਰੀ ਸਾਫ਼ ਹੈ, ਸਮੀ ਹੋਈ ਗੱਡੀ ਹੈਗੀ, ਸਾਰੀ ਜੈਨੂਅਨ ਹੈ ਗੱਡੀ। ਬਾਕੀ ਪੈਸੇ ਤੁਸੀਂ ਲਾਉਣੇ ਆ, ਆ ਕੇ ਤੁਸੀਂ ਦੇਖ ਲਿਓ। ਨੰਬਰ ਵੀਰ ਦਾ ਸਕਰੀਨ ਤੇ, ਜਿਹੜੇ ਭਰਾ ਨੂੰ ਚੰਗੀ ਲੱਗੀ ਤੁਸੀਂ ਕਾਲ ਕਰ ਲਿਓ। ਆਹ ਇਹਦੀ ਡੱਗੀ ਹੈਗੀ, ਪੂਰੀ ਸਾਫ਼ ਪਈ ਹੈ ਦੋਸਤੋ ਗੱਡੀ। ਲਾ ਦੇ ਡੱਗੀ, ਲਾ ਦੇ ਬਾਈ ਇਹਦੀ। ਟਾਇਰ ਵੀ ਚੰਗੇ ਪਏ ਆ ਇਹਦੇ। ਤੇ ਪਾਲੇ ਦਾ ਮੰਗਦੇ ਕੀ ਹੈ ਬਾਈ ਇਹਦਾ?
ਦੋ ਲੱਖ ਰੁਪਏ।
ਦੋ ਲੱਖ ਰੁਪਇਆ ਦੋਸਤੋ ਡਿਮਾਂਡ ਆ, ਬਾਕੀ ਮਾਣ ਤਾਣ ਇਹਦੇ ਚ ਹੋ ਜਾਊਗਾ। ਸ਼ੀਸ਼ੇ ਦੇ ਨਾਲ ਦੇ ਆ ਸਾਰੇ ਬਾਰਾਂ ਮਾਡਲ ਦੇ।
ਹਾਂ, ਸ਼ੀਸ਼ੇ ਨਾਲ।
ਇਹ ਤੁਹਾਨੂੰ ਨਾ ਲਾਈਟ ਪੈਂਦੀ ਹੈਗੀ, ਮੈਂ ਵੈਸੇ ਦਿਸ ਵੀ ਜਾਣਾ। ਬਾਰਾਂ ਮਾਡਲ ਦੇ ਚਾਰੇ ਅ, ਟਾਕੀਆਂ ਵਾਲੇ ਤੇ ਅਗਲੇ ਪਿਛਲੇ ਸ਼ੀਸ਼ੇ ਨਾਲ ਦੇ ਹੈਗੇ। ਦੋ ਹਜ਼ਾਰ ਬਾਰਾਂ ਮਾਡਲ ਹੈ, ਦੋ ਲੱਖ ਰੁਪਇਆ ਡਿਮਾਂਡ ਹੈ ਕਿ ਸਾਰੀ ਓਰੀਜਨਲ ਤੇ ਬਠਿੰਡੇ ਦੀ ਇਹਦੀ ਐਨਓਸੀ ਆਈ ਪਈ ਹੈ। ਸੋ ਜਿਸ ਭਰਾ ਨੂੰ ਦੋਸਤੋ ਚੰਗੀ ਲੱਗੀ, ਨੰਬਰ ਵੀਰ ਦਾ ਸਕਰੀਨ ਤੇ ਹੈ, ਤੁਸੀਂ ਕੰਟੈਕਟ ਕਰ ਲਿਓ। ਧੰਨਵਾਦ ਦੋਸਤੋ ਵੀਡੀਓ ਨੂੰ ਐਂਡ ਤੱਕ ਦੇਖਣ ਲਈ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।